ਬੋਲੇ ਸੋ ਨਿਰਭੈ ਸਤਿਗੁਰ ਰਵਿਦਾਸ ਮਹਾਰਾਜ ਕੀ ਜੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, 23 ਤਰੀਕ ਦਿਨ ਐਤਵਾਰ ਨੂੰ ਬਾਰਸਲੋਨਾ ਪਹੁੰਚ ਕੇ ਨਗਰ ਕੀਰਤਨ ਦੀਆਂ ਖੁਸ਼ੀਆਂ ਦਾ ਆਨੰਦ ਮਾਣੀਏ ਔਰ ਉਸ ਤੋਂ ਬਾਅਦ ਹਾਲ ਦੇ ਵਿੱਚ ਜੋ ਪ੍ਰੋਗਰਾਮ ਰੱਖੇ ਗਏ ਆ, ਜੋ ਉਹਨਾਂ ਨੇ ਬਾਹਰੋਂ ਕਲਾਕਾਰ ਸੱਦੇ ਹੋਏ ਆ, ਸਤਿਗੁਰ ਰਵਿਦਾਸ ਮਹਾਰਾਜ ਦੀ ਬਾਣੀ ਦੇ ਉੱਤੇ ਗੁਣਗਾਨ ਕਰਨਗੇ। ਕੀਰਤਨ ਦਾ ਆਨੰਦ ਮਾਣੀਏ, ਸਫਲਾ ਕਰੀਏ। ਜੋ ਬੋਲੇ ਸੋ ਨਿਰਭੈ ਸਤਿਗੁਰ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ।
ਜੋ ਬੋਲੇ ਸੋ ਨਿਰਭੈ। ਜੈ ਗੁਰਦੇਵ, ਧੰਨ ਗੁਰਦੇਵ। ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਸ਼੍ਰੀ ਗੁਰੂ ਰਵਿਦਾਸ ਭਵਨ ਬਾਦਾਲੋਨਾ ਬਾਰਸੀਲੋਨਾ ਦੀ ਸਮੂਹ ਸਾਧ ਸੰਗਤ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਜ਼ਰੋਨਾ ਦੀ ਪ੍ਰਬੰਧਕ ਕਮੇਟੀ, ਸਾਡੇ ਪ੍ਰਧਾਨ ਸਾਹਿਬ ਅਮਰਜੀਤ ਜੀ ਔਰ ਇੰਗਲੇਸੀਆ, ਵਲੈਂਸੀਆ ਔਰ ਸਪੇਨ ਦੀਆਂ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ 648ਵਾਂ ਪ੍ਰਕਾਸ਼ ਦਿਹਾੜਾ 23 ਮਾਰਚ ਦਿਨ ਐਤਵਾਰ ਨੂੰ ਬਾਰਸੀਲੋਨਾ ਵਿਖੇ ਜੋ ਮਨਾਇਆ ਜਾ ਰਿਹਾ। ਅੱਜ ਬਾਰਸੀਲੋਨਾ ਤੋਂ ਪ੍ਰਬੰਧਕ ਕਮੇਟੀ ਜ਼ਰੋਨਾ ਵਿਖੇ ਪਹੁੰਚੀ ਹੈ, ਗੁਰੂ ਘਰ ਵਿਖੇ ਨਤਮਸਤਕ ਹੋਈ ਹੈ ਔਰ ਬੇਨਤੀਆਂ ਕੀਤੀਆਂ ਸੰਗਤਾਂ ਨੂੰ। ਸੋ ਪ੍ਰਬੰਧਕ ਕਮੇਟੀ ਅਤੇ ਸੰਗਤਾਂ ਨੇ ਸਾਡੀਆਂ ਬੇਨਤੀਆਂ ਸਵੀਕਾਰ ਕਰਦੇ ਹੋਏ 23 ਮਾਰਚ ਨੂੰ ਹੁੰਮ ਹੁਮਾ ਕੇ ਬਾਰਸੀਲੋਨਾ ਗੁਰੂ ਘਰ ਵਿਖੇ ਜੋ ਵਿਸ਼ਾਲ ਨਗਰ ਕੀਰਤਨ ਔਰ ਅੰਮ੍ਰਿਤ ਬਾਣੀ ਦੇ ਜਾਪਾਂ ਔਰ ਕੀਰਤਨੀਏ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸਿੰਗਰ ਸੱਤੀ ਖੋਖੇ ਵਾਲੀਆ ਸਾਹਿਬ ਜੀ ਦੇ ਜੋ ਸ਼ਬਦ ਗਾਇਨ ਕਰਨੇ ਹਾਂ, ਉਹਨਾਂ ਦਾ ਕੀਰਤਨ ਔਰ ਅੰਮ੍ਰਿਤ ਬਾਣੀ ਦੇ ਜਾਪ ਔਰ ਵਿਸ਼ਾਲ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰਕੇ ਜੋ ਸ਼ੋਭਾ ਯਾਤਰਾ ਨੂੰ ਜੋ ਚਾਰ ਚੰਨ ਔਰ ਉਸ ਨੂੰ ਵਾਧਾ ਕਰਨਾ ਹੈ, ਅਸੀਂ ਅੱਜ ਬੇਨਤੀਆਂ ਕੀਤੀਆਂ ਔਰ ਪ੍ਰਬੰਧਕ ਕਮੇਟੀ ਨੇ ਸਾਡੀਆਂ ਬੇਨਤੀਆਂ ਨੂੰ ਸਵੀਕਾਰ ਕਰਦੇ ਹੋਏ 23 ਮਾਰਚ ਨੂੰ ਪਹੁੰਚਣ ਦਾ ਔਰ ਗਹੀਰਾਂ ਕੱਤ ਕੇ ਜੋ ਸਪੇਨ ਨਹੀਂ ਪੂਰਾ ਵਰਲਡ ਦੇਖੇਗਾ ਕਿ ਇੰਨੀਆਂ ਸੰਗਤਾਂ ਦਾ ਜੋ ਠਾਠਾਂ ਮਾਰਦਾ ਇਕੱਠ ਬਾਰਸੀਲੋਨਾ ਵਿਖੇ ਪਹੁੰਚ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਆਪਾਂ 648ਵਾਂ ਪ੍ਰਕਾਸ਼ ਦਿਹਾੜਾ ਮਨਾਉਣਾ ਹੈ। ਸੋ ਅੱਜ ਅਸੀਂ ਧੰਨਵਾਦ ਕਰਦੇ ਹਾਂ ਜ਼ਰੋਨਾ ਦੀ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦਾ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ। ਜੈ।